ਰੋਡ ਰੇਜ ਮਾਮਲੇ ਦੇ ਵਿੱਚ ਇੱਕ ਪਾਸੇ ਡਰਾਈਵਰ ਯੂਨੀਅਨ ਖਾਸੀ ਖਫਾ ਆ ਕੇਂਦਰ ਸਰਕਾਰ ਤੋਂ, ਪਰ ਹੁਣ cm bhagwant mann ਦੀ ਸਰਕਾਰ ਨੇ ਬੇੜਾ ਚੁੱਕ ਲਿਆ ਆ। ਇੱਕ ਮੀਟਿੰਗ ਕੀਤੀ ਗਈ ਹੈ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਔਰ ਉਸ ਮੀਟਿੰਗ ਦੇ ਵਿੱਚ ਇਹ ਐਲਾਨ ਕਰ ਦਿੱਤਾ ਗਿਆ ਆ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕੇਂਦਰ ਦੇ ਕੋਲ ਪੰਜਾਬ ਸਰਕਾਰ ਡਰਾਈਵਰਾਂ ਦੇ ਹੱਕ ਮੰਗੇਗੀ। ਸਾਫ਼ ਤੌਰ ਦੇ ਉੱਤੇ ਇਹ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਅਤੇ ਵਿੱਤ ਮੰਤਰੀ ਹਰਪਾਲ ਚੀਮਾ ਮੌਜੂਦ ਸਨ। ਉਹਨਾਂ ਦੇ ਵੱਲੋਂ ਇਹ ਮੀਟਿੰਗ ਡਰਾਈਵਰ ਯੂਨੀਅਨ ਦੇ ਆਗੂਆਂ ਦੇ ਨਾਲ ਕੀਤੀ ਗਈ ਹੈ ਔਰ ਸਾਫ਼ ਤੌਰ ਦੇ ਉੱਤੇ ਇਸ ਵਿੱਚ ਵਿਸ਼ਵਾਸ ਦਿਵਾਇਆ ਗਿਆ ਕਿ ਕੇਂਦਰ ਸਰਕਾਰ ਦੇ ਨਾਲ ਗੱਲ ਪੰਜਾਬ ਸਰਕਾਰ ਕਰੇਗੀ, ਸੂਬਾ ਸਰਕਾਰ ਕਰੇਗੀ ਔਰ ਡਰਾਈਵਰਾਂ ਦੀਆਂ ਹੱਕੀ ਮੰਗਾਂ ਮਨਵਾਉਣ ਦੀ ਕੋਸ਼ਿਸ਼ ਕਰੇਗੀ। ਡਰਾਈਵਰਾਂ ਨੇ ਸ਼ਿਕਾਇਤ ਲਾਈ ਹੈ ਕਿ ਜਦੋਂ ਕਦੀ ਵੀ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਜਾਵੇ ਤਾਂ ਮੋਸਟਲੀ ਡਰਾਈਵਰਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਹਨਾਂ ਨੂੰ ਕੁੱਟਿਆ ਜਾਂਦਾ, ਉਹਨਾਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਤੇ ਉਸ ਦੇ ਵਿੱਚ ਵੀ ਇਹ ਆਦੇਸ਼ ਜਾਰੀ ਹੋਏ ਨੇ ਕਿ ਜੇ ਕੋਈ ਡਰਾਈਵਰ ਦਾ ਐਕਸੀਡੈਂਟ ਹੋ ਜਾਂਦਾ ਹੈ, ਜੇ ਕਿਸੇ ਟਰੱਕ ਦਾ ਐਕਸੀਡੈਂਟ ਹੋ ਜਾਂਦਾ ਹੈ, ਤੇ ਉਸ ਕੇਸ ਦੇ ਵਿੱਚ ਜੇ ਡਰਾਈਵਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਸ ਨੂੰ ਬੇਵਜ੍ਹਾ ਮਾਰਿਆ ਜਾਂਦਾ ਆ, ਉਸ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਤਾਂ ਪੁਲਿਸ ਫੌਰੀ ਤੌਰ ਦੇ ਉੱਤੇ ਲੋੜੀਂਦਾ ਐਕਸ਼ਨ ਲੈ ਸਕਦੀ ਹੈ, ਲੋੜੀਂਦਾ ਐਕਸ਼ਨ ਲਵੇ ਪੁਲਿਸ, ਇਹ ਐਲਾਨ ਕਰ ਦਿੱਤਾ ਆ। ਸਰਕਾਰ ਵੱਲੋਂ ਇੱਕ ਪਾਸੇ ਤਾਂ ਇਹ ਐਲਾਨ ਕਰ ਦਿੱਤਾ ਗਿਆ ਹੈ ਕਿ ਐਕਸ਼ਨ ਲਿਆ ਜਾਵੇ, ਪਰ ਨਾਲੋਂ ਨਾਲ ਇਹ ਵੀ ਕਿਹਾ ਗਿਆ ਆ ਕਿ ਕੇਂਦਰ ਸਰਕਾਰ ਦੇ ਕੋਲ ਡਰਾਈਵਰ ਯੂਨੀਅਨ ਦੇ ਹੱਕ ਮੰਗਣ ਦੇ ਵਾਸਤੇ ਸੂਬਾ ਸਰਕਾਰ ਜਾਵੇਗੀ। ਸਾਫ਼ ਤੌਰ ਦੇ ਉੱਤੇ ਵਿੱਤ ਮੰਤਰੀ ਹਰਪਾਲ ਚੀਮਾ ਤੇ ਕੁਲਦੀਪ ਧਾਲੀਵਾਲ ਵੱਲੋਂ ਐਲਾਨ ਕਰ ਦਿੱਤਾ ਗਿਆ, ਇਹ ਵਾਅਦਾ ਕਰ ਦਿੱਤਾ ਗਿਆ, ਡਰਾਈਵਰ ਯੂਨੀਅਨ ਦੇ ਆਗੂਆਂ ਦੇ ਨਾਲ ਇਹ ਵਾਅਦਾ ਕੀਤਾ ਗਿਆ। ਪੰਜਾਬ ਭਵਨ ਦੇ ਵਿੱਚ ਇਹ ਮੀਟਿੰਗ ਕੀਤੀ ਜਾਂਦੀ ਹੈ, ਮੀਟਿੰਗ ਤੋਂ ਬਾਅਦ ਇਹ ਵਾਅਦੇ ਕੀਤੇ ਜਾਂਦੇ ਨੇ। ਤੁਹਾਨੂੰ ਇੱਥੇ ਤੱਕ ਦੱਸ ਦਈਏ ਕਿ ਡਰਾਈਵਰ ਯੂਨੀਅਨ ਵੱਲੋਂ ਕੇਂਦਰ ਦੇ ਨਵੇਂ ਕਾਨੂੰਨਾਂ ਨੂੰ ਲੈ ਕੇ, ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਵਿਵਾਦ ਖੜਾ ਕੀਤਾ ਹੋਇਆ ਸੀ। ਲਗਾਤਾਰ ਹੜਤਾਲ ਨੂੰ ਲੈ ਕੇ ਚਰਚਾਵਾਂ ਛਿੜੀਆਂ ਹੋਈਆਂ ਸੀ ਔਰ ਹੜਤਾਲ ਉਲੀਕਣ ਦੀ ਗੱਲ ਹੋ ਰਹੀ ਸੀ। ਇੱਕ ਪਾਸੇ ਤਾਂ driver union, Punjab driver union ਨੇ ਇਹ ਐਲਾਨ ਕੀਤਾ ਸੀ ਕਿ ਅਠਾਰਾਂ ਜਨਵਰੀ ਨੂੰ ਜਿਹੜਾ ਉਹ ਹੜਤਾਲ ਦਾ ਆਗਾਜ਼ ਕਰ ਦਿੱਤਾ ਜਾਵੇਗਾ, ਫਿਲੌਰ ਤੋਂ ਅੱਗੇ ਜੰਮੂ ਦਿੱਲੀ ਐਕਸਪ੍ਰੈਸ ਵੇ ਤੱਕ ਹੜਤਾਲ ਲਗਾ ਦਿੱਤੀ ਜਾਵੇਗੀ, ਕੌਮੀ ਮਾਰਗ ਤੱਕ ਹੜਤਾਲ ਲਾ ਦਿੱਤੀ ਜਾਵੇਗੀ। ਉਸੇ ਨੂੰ ਲੈ ਕੇ ਵਿਵਾਦ ਹੁਣ ਇੱਥੇ ਤੱਕ ਪਹੁੰਚ ਗਿਆ ਸੀ ਤੇ ਜਿਸ ਵਾਸਤੇ ਸਰਕਾਰ ਨੇ ਹੁਣ ਆਪਣਾ ਦਖਲ ਜ਼ਰੂਰੀ ਸਮਝਿਆ ਔਰ ਇਸੇ ਦੇ ਵਿੱਚ ਹਰਪਾਲ ਚੀਮਾ ਤੇ ਐਨ ਆਰ ਆਈ ਵਿਭਾਗ ਦੇ ਮੰਤਰੀ ਜਿਹੜੇ ਕੁਲਦੀਪ ਧਾਲੀਵਾਲ, ਉਹ ਇਸ ਦੇ ਵਿੱਚ ਉਤਰੇ ਔਰ ਉਹਨਾਂ ਨੇ ਫੌਰੀ ਤੌਰ ਦੇ ਉੱਤੇ ਯੂਨੀਅਨ ਮੈਂਬਰਾਂ ਦੇ ਨਾਲ ਇਹ ਵਾਅਦਾ ਕਰ ਦਿੱਤਾ ਕਿ ਹੁਣ ਕੇਂਦਰ ਤੱਕ ਆਵਾਜ਼ ਪੰਜਾਬ ਸਰਕਾਰ ਚੁੱਕੇਗੀ। ਆਉਣ ਵਾਲਾ ਸਮਾਂ ਕੀ ਕੁਝ ਲਿਆਵੇਗਾ ਦੇਖਣਾ ਹੋਵੇਗਾ। ਅਠਾਰਾਂ ਜਨਵਰੀ ਦੇ ਇਸ ਹੜਤਾਲ ਵਿੱਚ ਕੀ ਹੋਵੇਗਾ, ਹੜਤਾਲ ਹੋਵੇਗੀ ਜਾਂ ਨਹੀਂ ਹੋਵੇਗੀ, ਇਹ ਸਮਾਂ ਦੱਸੇਗਾ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.